ਜਦੋਂ ਸਾਡੇ ਟਾਈਮ ਹੁੰਦੇ ਸੀ, ਸਾਡੇ ਟੀਚਰ ਸਾਨੂੰ ਕਲਾਸ ਚੋਂ ਖਿੱਚ ਖਿੱਚ ਕੇ ਲੈ ਕੇ ਜਾਂਦੇ ਸੀ ਵੀ ਤੇਰੀ ਹਾਈਟ ਸੋਹਣੀ ਆ, ਤੇਰੀ ਸਿਹਤ ਸੋਹਣੀ ਆ, ਤੈਨੂੰ ਅਸੀਂ ਫੁੱਟਬਾਲ 'ਚ ਲੈਣਾ ਹੈ, ਤੈਨੂੰ ਅਸੀਂ ਖੋ ਖੋ 'ਚ ਲੈਣਾ। ਤੇ ਹੁਣ ਦੇ ਨਿਆਣਿਆਂ ਨੇ ਆਏ ਮੇਰਾ ਗਿੱਟਾ ਦੁਖਦਾ, ਆਏ ਮੇਰਾ ਗੋਡਾ ਦੁਖਦਾ।
ਹੁਣ ਤਾਂ ਨਹੀਂ। ਅੱਛਾ, ਮੇਰੇ ਨਾਲ ਕਈ ਛੋਟੇ ਛੋਟੇ ਨੇ, 12-12 ਸਾਲ, ਮੇਰੇ ਤੋਂ ਵੱਡੇ ਲੱਗਦੇ ਨੇ।
ਹਾਂਜੀ, ਸੇਮ ਹੀ ਮੇਰੇ ਨਾਲ, ਮੈਨੂੰ ਕੋਈ ਕਹਿ ਨਹੀਂ ਸਕਦਾ ਤੂੰ 33 ਸਾਲ ਦੀ ਆ ਤੇ ਮੇਰੇ 11 ਸਾਲ ਦਾ ਕੋਈ ਮੇਰੇ ਬੇਬੀ ਵੀ ਆ 11 ਸਾਲ ਦਾ।
ਉਹ ਮੈਂ ਵੀ ਹੈਰਾਨ ਹੋ ਗਿਆ ਸੀ, ਮੈਂ ਕਿਹਾ ਅੱਛਾ ਵੀ ਮੈਂ ਪਹਿਲਾਂ ਸੋਚਿਆ ਵੀ ਕਜ਼ਨ ਹੋਣਾ, ਬ੍ਰਦਰ ਹੋਣਾ।
ਬ੍ਰਦਰ ਸਮਝ, ਹਾਂ ਬ੍ਰਦਰ ਸਮਝਦੇ ਆ ਸਾਰੇ।
ਹਾਂ,
ਤੇ ਉਹ ਕਿਉਂਕਿ ਉਹ ਸਾਰਾ ਦਿਨ ਬੈੱਡ ਤੇ ਬੈਠੇ ਰਹਿੰਦੇ ਆ, ਜੋ ਫੋਨ ਦੇ ਵਿੱਚ ਜੋ ਗੰਦਮੰਦ ਦੇਖਦੇ ਆ, ਹਾਰਮੋਨਸ ਜਲਦੀ ਡਿਵੈਲਪ ਹੁੰਦੇ ਆ। ਜਿਹੜੀਆਂ ਚੀਜ਼ਾਂ ਸਾਨੂੰ 20 ਸਾਲ 'ਚ ਪਤਾ ਲੱਗੀਆਂ, ਵਿਆਹ ਤੋਂ ਬਾਅਦ ਪਤਾ ਲੱਗੀਆਂ, ਅੱਜ ਦੇ ਨਿਆਣੇ ਨੂੰ 12 ਸਾਲ ਦੇ ਨੂੰ ਪਤਾ, 12 ਸਾਲ ਦੀ ਕੁੜੀ ਦਾ ਮੁੰਡੇ ਦਾ ਗਰਲਫ੍ਰੈਂਡ ਬॉयਫ੍ਰੈਂਡ ਹੈ। ਤੁਸੀਂ ਦੇਖੋ ਇਹ ਜਲਦੀ ਹੋ ਗਿਆ, ਹਾਰਮੋਨਸ ਚੇਂਜ ਹੋ ਰਹੇ ਆ।
ਤੁਸੀਂ ਬਹੁਤ ਸਹੀ ਗੱਲ ਕਹੀ ਹੈ ਇਹ, ਜਲਦੀ। ਹਾਂ। ਹੂੰ
ਇਹਨਾਂ ਨੇ ਮੈਨੂੰ ਲੱਗਦਾ ਬੁੜੇ ਵੀ ਜਲਦੀ ਹੋ <laughs> ਬੁੜੇ ਵੀ ਜਲਦੀ ਹੋ ਜਾਣਾ।
ਹੂੰ
ਮੇਰੇ ਨਾਲ ਦਾ ਮੈਂ ਆ, ਮੇਰੇ ਨਾਲ ਜਿਹੜੇ ਆਏ ਆ ਮੇਰੇ ਤੋਂ ਛੋਟੇ ਆ, ਕਿੰਨੇ ਕਿੰਨੇ 10-10 ਸਾਲ ਛੋਟੇ ਆ।
ਹੂੰ ਉਹ ਦੇਖੋ ਕਿੱਡੇ ਗੰਗਾ ਸਿੰਘ ਜੀ ਵੱਡੇ ਲੱਗਦੇ ਨੇ, 26 ਸਾਲ।
ਤਾਂ ਤੁਸੀਂ ਫਾਸਟ ਫੂਡ ਖਾਂਦੇ ਆ, ਖੁੱਲਾ ਖਾਣ ਪੀਣਾ, ਰੋਕ ਟੋਕ ਹੈ ਨੀ ਗੀ, ਚੰਗਾ ਖਾਣਾ ਮੰਦਾ ਬੋਲਣਾ।
ਹਾਂ।
ਮੇਰੀ ਸਿਸਟਰ ਆ ਜਿਹੜੀ ਮੇਰੇ ਤੋਂ ਛੋਟੀ ਆ, ਉਹ 20 ਸਾਲ ਦੀ ਆ, ਤਾਂ ਸਾਰੇ ਸਭ ਤੋਂ ਪਹਿਲਾਂ ਮੈਨੂੰ ਛੋਟੀ ਸਮਝ ਰਹੇ ਹੁੰਦੇ ਸੀ ਉਹ, ਤੇ ਉਹਨੂੰ ਵੱਡੀ, ਕਿਉਂਕਿ ਉਹ ਹੈਲਦੀ ਸੀ, ਖਾਣ ਪੀਣ ਨਿਆਣਿਆਂ ਦਾ ਖੁੱਲਾ ਆ। ਹੁਣ ਅਸੀਂ ਸਾਗ ਖਾਧੇ ਹੋਏ ਆ, ਮੱਕੀ, ਦਹੀਂ, ਦੇਸੀ ਘਿਓ, ਅੱਜ ਦੇ ਨਿਆਣੇ ਤਾਂ ਕਿੱਥੇ ਖਾਂਦੇ ਆ।